ਬਾਈ, ਪਹਿਲਾਂ ਹਰੇ ਝੰਡੇ ਵਾਲੀ ਯੂਨੀਅਨ ਆਪਾਂ ਦੇਖੀ ਸੀ, ਹੁਣ ਕਹਿੰਦੇ ਗੁਲਾਬੀ ਝੰਡੇ ਵਾਲੀ ਯੂਨੀਅਨ ਆ ਗਈ। ਬਾਈ, ਤੁਹਾਡੀ ਕੀ ਮੰਗ ਹੈ? ਕਿਹੜੀ ਯੂਨੀਅਨ ਹੈ ਬਾਈ ਤੁਹਾਡੀ?
ਸਾਨੂੰ ਤਾਂ ਬਾਈ ਗੁਲਾਬੀ ਝੰਡੇ ਵਾਲੇ ਹੀ ਬੋਲਣ ਲੱਗ ਗਏ ਪੰਜਾਬ 'ਚ। ਖਸ ਖਸ ਵਾਲਾ ਜੱਗੇ ਦੇ ਨਾਂ ਤੇ ਮੈਨੂੰ ਲੋਕ ਬੁਲਾਉਂਦੇ ਆ। ਸਾਡੀ ਵੈਸੇ ਜਥੇਬੰਦੀ ਇਨਸਾਫ ਟੀਮ ਪੰਜਾਬ।
ਕੀ ਚਾਹੁੰਦੇ ਕੀ ਹੋ ਬਾਈ ਤੁਸੀਂ?
ਅਸੀਂ ਚਾਹੁੰਦੇ ਆ ਵੀ ਰੋਜ਼ਾਨਾ ਬਾਈ ਸੈਂਕੜਿਆਂ, ਮੈਂ ਕਹਿੰਦਾ ਵੀ ਹੁਣ ਤਾਂ ਗਿਣਤੀ ਨਹੀਂ ਰਹੀ।
ਹਾਂਜੀ।
10-15 ਰੋਜ਼ ਬਾਹਾਂ 'ਚ ਸਰਿੰਜਾਂ, ਟੀਕੇ ਲੱਗੇ ਹੁੰਦੇ ਆ। ਕੋਈ ਤਾਂ ਡਿੱਗ ਪਿਆ ਤੂੜੀ ਵਾਲੇ ਕੋਠਿਆਂ 'ਚ, ਕੋਈ ਗੱਡੀਆਂ 'ਚ, ਕੋਈ ਬਾਥਰੂਮਾਂ 'ਚ। ਰੋਜ਼ਾਨਾ ਟੀਕੇ ਲਾ ਲਾ ਕੇ ਪੁੱਤ ਮਰਦੇ ਪਏ ਆ। ਸਰਕਾਰ ਕਹਿੰਦੀ ਯੁੱਧ ਨਸ਼ਿਆਂ ਵਿਰੁੱਧ, ਉਹਦੇ ਨਾਲ ਚਿੱਟਾ ਵੱਧ ਰਿਹਾ, ਘਟਿਆ ਨਹੀਂ। ਅਸੀਂ ਕਹਿੰਦੇ ਵੀ ਸਾਡੇ ਰੋਜ਼ਾਨਾ ਪੁੱਤ ਮਰਦੇ ਵੇਖ ਕੇ ਹਜੇ ਵੀ ਸਰਕਾਰਾਂ ਨੂੰ ਸਮਝ ਨਹੀਂ ਆਉਂਦੀ। ਇੰਨੇ ਸਾਲਾਂ ਤੋਂ ਅਸੀਂ ਪਿੱਟੀ ਜਾਂਦੇ ਆ ਵੀ ਜੇ ਤੁਸੀਂ ਇੱਕ ਸਾਲ ਟ੍ਰਾਇਲ ਦੇ ਦਿਓ ਇਹ ਖੇਤੀ ਦਾ, ਠੇਕੇ ਖੋਲ ਦਿਓ ਪੰਜਾਬ 'ਚ, ਜੇ ਚਿੱਟਾ ਗੋਲੀਆਂ ਭਾਲੇ ਤੇ ਆ ਜਾਣ ਤੇ ਚੌਂਕ 'ਚ ਖੜ ਕੇ ਗੋਲੀ ਮਾਰ ਦਿਓ ਯਾਰ, ਲਿਖ ਕੇ ਦੇ ਦੂੰਗਾ। 1 ਕਰੋੜ ਦਾ ਇਨਾਮ ਰੱਖਿਆ ਜਥੇਬੰਦੀ ਵੱਲੋਂ ਵੀ ਇੱਕ ਸਾਲ ਟ੍ਰਾਇਲ ਦੇ ਕੇ ਵੇਖੋ। ਹਜੇ ਵੀ ਜੇ ਸਰਕਾਰ ਨਾ ਸੁਣੇ ਤਾਂ ਉਹਦਾ ਮਤਲਬ ਚਿੱਟੇ ਵਾਲਾ ਛਿੱਤਰ ਲੀਡਰਾਂ ਤੇ ਚੱਲਦਾ ਸਾਡੇ ਨਾਲੋਂ ਵੱਧ।
ਤੇ ਬਾਈ, ਵੇਖਿਆ ਜਾਵੇ ਤਾਂ ਫੀਮ ਵੀ ਨਸ਼ਾ ਹੈ, ਭੁੱਕੀ ਵੀ ਨਸ਼ਾ ਹੈ। ਜੇ ਚਿੱਟੇ ਨੂੰ ਛੁਡਾ ਕੇ ਆਪਾਂ ਫੀਮ ਭੁੱਕੀ ਤੇ ਲਾ ਦਾਂਗੇ, ਰਹਿਣਾ ਤਾਂ ਬੰਦਾ ਉਹ ਵੀ ਨਸ਼ੇੜੀ, ਇਹਦਾ ਫਿਰ ਫਾਇਦਾ ਕੀ ਹੈ ਬਾਈ?
ਆਹੀ ਗੱਲ ਸੋਚਣ ਵਾਲੀ ਹੈ, ਬਹੁਤ ਵਧੀਆ ਕੁਐਸਚਨ ਹੈ। ਮੈਂ ਅੱਗੇ ਕਹਿੰਦਾ ਨਾ ਦੋਸਤੋ ਵੀ ਜਿਵੇਂ ਰਾਵਣ ਨੂੰ ਵੀ ਕਹਿੰਦੇ ਨੇ ਜਾਂ ਸਾਨੂੰ ਕਹਿ ਦਿੰਦੇ ਵੀ ਸਿੱਖਾਂ ਨੂੰ ਅੱਤਵਾਦੀ, ਕਦੇ ਇਹਦੇ ਬਾਰੇ ਸਮਝ ਕੇ ਵੇਖਿਓ ਦਿਲ ਨਾਲ। ਜਦੋਂ ਇਹਨੂੰ ਕੋਈ ਖਾਂਦਾ ਨਾ, ਉਹ ਵਿਧਾਨ ਸਭਾ 'ਚ ਵੀ, ਉਹ ਲੋਕ ਸਭਾ 'ਚ ਵੀ ਤੇ ਉਹ ਕੋਰਟਾਂ ਦੇ ਵਿੱਚ ਵੀ, ਤੇ ਉਹ ਚਾਹੇ ਕੋਈ ਸੁਨਿਆਰੇ ਦਾ ਕੰਮ ਕਰਦਾ, ਚਾਹੇ ਡਰਾਈਵਰੀ ਕਰਦਾ, ਪੂਰੀ ਡੱਕਵੀਂ ਵਧੀਆ ਫੀਮ ਖਾ ਕੇ ਐ ਪੂਰੀ ਵਧੀਆ ਪਰਫਾਰਮੈਂਸ, ਨਾ ਦਿਮਾਗ ਅਪਸੈਟ ਹੁੰਦਾ, ਨਾ ਕੋਈ ਡਿੱਗਦਾ, ਨਾ ਨਾਲੀਆਂ ਡਿੱਗਦਾ। ਸ਼ਰਾਬ ਨੂੰ ਸਰਕਾਰ ਕਹਿੰਦੀ ਨਸ਼ਾ ਨਹੀਂ, ਦੋ ਪੈਗ ਲਾ ਕੇ ਨਾਲੀਆਂ ਡਿੱਗਦੇ ਵੇਹਨੇ ਆ। ਇਹਨੂੰ 50 ਸਾਲ ਖਾ ਲਓ ਬਾਈ, ਜੇ ਤੁਹਾਡਾ ਪੈਰ ਵੀ ਕਿਤੇ ਐਂ ਟੇਢਾ ਵਿੰਗਾ ਧਰਿਆ ਗਿਆ ਤਾਂ ਵੀ ਮੈਂ ਕਹਿ ਦੂੰਗਾ ਨਸ਼ਾ, ਦਿਮਾਗ ਅਪਸੈਟ ਹੋ ਗਿਆ ਤਾਂ ਵੀ ਮੈਂ ਕਹਿ ਦੂੰ ਨਸ਼ਾ। ਇਹਨੂੰ ਤਾਂ ਇੱਕ ਜੜੀ ਬੂਟੀ ਕੁਦਰਤੀ ਜਿਹੜੀ ਬੰਦੇ ਨੂੰ ਤਾਕਤ ਦਿੰਦੀ ਹੈ, WHO ਵਰਗੀਆਂ ਏਜੰਸੀਆਂ ਨੇ ਖੇਡ ਬਣਾ ਲਈ ਵੀ ਇਹ ਉਂਝ ਬੈਨ ਨਹੀਂ ਹੋਣੀ। ਪੰਜਾਬੀ ਆ ਭੋਲੇ, ਜੇ ਅਸੀਂ ਊਂ ਬੈਨ ਕਰਾਂਗੇ ਸਾਡੇ ਗਲ ਪੈਣਗੇ। ਇਹਨੂੰ ਨਸ਼ੇ ਦਾ ਨਾਂ ਦਿਓ। ਨਸ਼ਾ ਮਤਲਬ ਹੁੰਦਾ ਜਿਹਦੇ ਨਾਲ ਬੰਦਾ ਦਿਮਾਗੀ ਅਪਸੈਟ ਹੋਵੇ, ਸਰੀਰ ਤੇ ਬਿਮਾਰੀਆਂ ਲੱਗਣ। ਇਹਨੇ ਤਾਂ ਬਿਮਾਰੀਆਂ ਨੂੰ ਠੀਕ ਕਰਨਾ ਜੀ, ਦਿਮਾਗ ਸਾਡਾ ਸਹੀ ਕਰਨਾ ਹੈ। ਇਸ ਕਰਕੇ ਨਸ਼ਾ ਸਰਕਾਰਾਂ ਦਾ ਬਣਾਇਆ ਹੋਇਆ। ਪੰਜਾਬ 'ਚ ਕਿਸੇ ਨੂੰ ਪੁੱਛ ਲਓ ਵੀ ਨਸ਼ਾ, ਅਗਲਾ ਕਹੂ ਯਾਰ ਇਹ ਤਾਂ ਸੰਜੀਵਨੀ ਬੂਟੀ ਹੈ, ਨਸ਼ਾ ਨਹੀਂ ਸੀ ਬਾਈ ਇਹ।
ਧੰਨਵਾਦ ਬਾਈ।
ਬਾਈ ਜੱਗੇ, ਖਾ ਕੇ ਬੰਦਾ ਚੋਰੀ ਵੀ ਨਹੀਂ ਕਰਦਾ ਯਾਰ ਲੱਗਦਾ।
ਆਏ ਹਾਏ, ਸਵਾਦ ਆ ਗਿਆ ਬਾਈ, ਸੱਚ ਬੋਲਿਆ ਪਹਿਲੀ ਵਾਰੀ ਪੱਤਰਕਾਰ ਆਪਦੇ ਮੂੰਹੋਂ। ਮੇਰੇ ਨਾਲ ਨਾ ਜਿੰਨੇ ਬਾਈ ਬੈਠੇ ਆ ਲੋਕ, ਉਹ ਕਹਿੰਦੇ ਆ ਪੋਸਤ ਫੀਮ ਖਾਣ ਵਾਲਾ ਬੰਦਾ ਨਾ ਕਿਸੇ ਧੀ ਭੈਣ ਨਾਲ ਵੇਖੇ, ਜੇ ਕੋਈ ਲੜਦਾ ਨਾ ਉਹਨੂੰ ਸਮਝਾਉਂਦਾ ਨਾ ਹੋਏ, ਕਿਉਂਕਿ ਅੰਦਰੋਂ ਭੂਰ ਪਈ ਜਾਂਦੀ, ਅੰਦਰੋਂ ਆਨੰਦ ਆਈ ਜਾਂਦਾ। ਜਿਹਨੇ ਬੰਦੇ ਨੇ ਖਾਧਾ ਹੋਵੇ ਉਹ ਸੱਚੀ ਨਾ ਤਾਂ ਲੜੇ ਤੇ ਨਾ ਚੋਰੀ ਦਾ ਜੀ ਨਹੀਂ ਕਰਦਾ, ਕਿਉਂਕਿ ਇਹ ਪ੍ਰਮਾਤਮਾ ਦੀ ਦੇਣ ਹੈ, ਇਹ ਕਿਸੇ ਬੰਦੇ ਨੇ ਸਿੰਥੈਟਿਕ ਪਾ ਕੇ ਤਿਆਰ ਨਹੀਂ ਕੀਤੀ। ਸੱਚੀ ਕਦੇ ਚੋਰੀਆਂ ਲੁੱਟਾਂ ਹੋਣਗੀਆਂ, ਟੀਕੇ ਗੋਲੀਆਂ ਵਾਲੇ ਮਿਲਣਗੇ ਤੁਹਾਨੂੰ। ਪੋਸਤ ਫੀਮ ਵਾਲਾ ਵਧੀਆ ਕਰੀਜ਼ਾਂ ਠੱਲੀਆਂ ਹੁੰਦੀਆਂ।
ਸਹੀ ਗੱਲ।
ਜਿੰਨੇ ਮੰਤਰੀ ਆ ਸਭ ਖਾਂਦੇ ਆ ਤੇ ਜਿੰਨੇ ਕੋਈ ਵੱਡੇ ਅਫਸਰ ਆ ਸਭ ਖਾਂਦੇ ਆ। ਬਾਅਦ 'ਚ ਸਾਨੂੰ ਕਹਿ ਦੇਣਗੇ ਵੀ ਇਹ ਸਾਡੇ ਲੋਕਾਂ ਵਾਸਤੇ ਆ, ਤੁਸੀਂ ਇਕੱਲੀ ਬੁੱਪਣ ਗੋਲੀ ਖਾਓ ਜਿਹੜੀ ਚਿੱਟੇ ਦੀ ਮਾਸੀ ਹੈ, ਤੁਹਾਨੂੰ ਇਹ ਚੰਗੀ ਚੀਜ਼ ਨਹੀਂ ਦੇਣੀ। ਹੁਣ ਅਸੀਂ ਕਹਿੰਦੇ ਆ ਵੀ ਜੇ ਤੁਸੀਂ ਫੀਮ ਖਾ ਸਕਦੇ ਨਾ।